ਬੱਚੇ ਪੁੱਛਦੇ ਨਹੀਂ ਨਾ, ਕੇਅਰ ਨਹੀਂ ਕਰਦੇ ਬਹੁਤੇ। ਕੋਈ ਬਿਮਾਰ ਹੋ ਜਾਓ, ਕੁਛ ਹੋ ਜਾਓ, ਬੱਚੇ ਬਸ ਕਹਿ ਦਿੰਦੇ ਆ, "ਸਾਨੂੰ ਪੈਸੇ ਦਿਓ ਜੀ।"
ਸਾਰੀਆਂ ਗੱਲਾਂ ਨਾਲੋਂ ਇਹ ਮਜਬੂਰੀ ਹੈ। ਕੋਈ ਬੰਦਾ ਆਪਣਾ ਘਰ ਛੱਡ ਕੇ ਨਹੀਂ ਜਾਂਦਾ।
ਹਾਂਜੀ, ਹਾਂਜੀ, ਇਗਨੋਰ ਕੀਤਾ ਜਾਂਦਾ ਜਿਸ ਚੀਜ਼ਾਂ ਫਾਲਤੂ ਬੰਦੇ ਹੁੰਦੇ ਆ।
ਸਾਡੇ ਤੇ ਐਸੀ ਮੁਸੀਬਤ ਸਿੱਟੀ ਨੇ ਮੁੰਡੇ ਨੇ, ਤੇ ਸਾਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਿਆ। ਇਹ ਸਾਡੇ ਰਿਸ਼ਤੇਦਾਰ ਸਾਨੂੰ ਇੱਥੇ ਲੈ ਆਏ, ਨਹੀਂ ਤਾਂ ਅਸੀਂ ਕਿੱਥੇ ਇੱਥੇ ਆਉਣਾ ਸੀ।
ਬੜਾ ਪਿਆਰ ਕਰਦਾ ਸੀ ਸਾਨੂੰ। ਅੱਛਾ। ਹੁਣ ਵੱਡਾ ਹੋ ਗਿਆ ਨਾ ਥੋੜ੍ਹਾ, ਹੁਣ ਨਹੀਂ ਪੁੱਛਦਾ।
ਮੈਂ ਕਿਹਾ, ਇਹ ਨਰਕ ਨੂੰ ਛੱਡ ਕੇ ਮੈਂ ਸਵਰਗ 'ਚ ਬੈਠਾ ਇਸ ਵੇਲੇ, ਮੈਂ ਸਵਰਗ ਨੂੰ ਛੱਡ ਕੇ ਨਰਕ 'ਚ ਕਿਉਂ ਜਾਵਾਂ?
ਅਸੀਂ ਘਰ ਸਾਨੂੰ ਪੁੱਛਦੇ ਨਹੀਂ, ਟਾਈਮ ਤੇ ਰੋਟੀ ਨਹੀਂ ਦਿੰਦੇ।
ਮੈਨੂੰ ਕਹਿੰਦਾ, "ਤੂੰ ਮੇਰੇ ਕੋਲ ਰਹਿ, ਇਹ ਨਹੀਂ ਰੱਖਣਾ।" ਕਿਸੇ ਨੇ ਵੀ ਵੱਡਾ ਹੋਣਾ ਮੁੰਡੇ ਨੇ, ਬਿਲਕੁਲ। ਪੋਤੇ ਨੇ ਸਾਡੇ ਨੇ, ਉਸ ਵੇਲੇ ਜਦ ਇਹਨੂੰ ਇਹ ਨਕਸ਼ਾ ਕਿਤੇ ਦਿਖਾ ਦਿੱਤਾ ਰੱਬ ਨੇ, ਤਾਂ ਇਹਨੂੰ ਜ਼ਰੂਰ ਚੇਤੇ ਆਊਗਾ ਵੀ ਮੈਂ ਆਪਣੇ ਮਾਂ ਬਾਪ ਨੂੰ।
ਬੱਚੇ ਕਹਿੰਦੇ, ਆਸ਼ਰਮ ਨਹੀਂ ਤੁਸੀਂ ਇਹ ਜਾਣ, ਘਰੋਂ ਬਾਹਰ ਨਿਕਲੋ, ਸਾਡਾ ਮਕਾਨ ਐਡਾ ਵੱਡਾ।
ਕੋਈ ਸਹਾਰਾ ਨਹੀਂ ਹੈ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਜਸਪ੍ਰੀਤ ਤੇ ਤੁਸੀਂ ਦੇਖ ਰਹੇ ਹੋ Great Punjab TV। ਮਾਂ-ਬਾਪ ਨੂੰ ਘਰ ਦਾ ਮੁੱਢ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਮਾਂ-ਬਾਪ ਹਰ ਉਹ ਛੋਟੀ ਵੱਡੀ ਗੱਲ ਕਰਦੇ ਨੇ, ਹਰ ਉਹ ਕੰਮ ਕਰਦੇ ਨੇ ਜਿਹਦੇ ਨਾਲ ਉਹਨਾਂ ਦੇ ਬੱਚੇ ਜਿਹੜੇ ਸਕੂਨ ਦੀ ਜ਼ਿੰਦਗੀ ਜੀ ਸਕਣ। ਮਾਂ-ਬਾਪ ਛੋਟੇ ਬੱਚੇ ਤੋਂ ਲੈ ਕੇ ਵੱਡੇ ਹੋਣ ਤੱਕ, ਬੁਢਾਪੇ ਤੱਕ ਵੀ ਮਾਂ-ਬਾਪ ਆਪਣੀ ਜ਼ਿੰਮੇਵਾਰੀਆਂ ਨਿਭਾਉਂਦੇ ਰਹਿੰਦੇ ਨੇ। ਪਰ ਜਦੋਂ ਮਾਂ-ਬਾਪ ਨੂੰ ਸਹਾਰੇ ਦੀ ਲੋੜ ਹੁੰਦੀ ਹੈ, ਉਦੋਂ ਜਿਹੜੇ ਬੱਚੇ ਨੇ, ਅੱਜ ਕੱਲ੍ਹ ਦੇ ਕਲਯੁੱਗੀ ਬੱਚੇ, ਖਾਸ ਕਰਕੇ ਜਿਹੜੇ ਬੱਚੇ ਨੇ, ਕਈ ਤਾਂ ਮਾਂ-ਬਾਪ ਨਾਲ ਬਹੁਤ ਮਿਸਬਿਹੇਵ ਕਰਦੇ ਨੇ, ਉਹਨਾਂ ਨਾਲ ਗਾਲਾਂ ਦੁਤਕਾਰਾਂ ਦਿੰਦੇ ਨੇ ਤੇ ਕਈ ਸਿੱਧਾ ਆਸ਼ਰਮ ਵਗੈਰਾ 'ਚ ਹੀ ਛੱਡ ਆਉਂਦੇ ਨੇ। ਪਰ ਇਹ ਨਹੀਂ ਸੋਚਦੇ ਕੱਲ੍ਹ ਨੂੰ ਅਸੀਂ ਵੀ ਮਾਂ-ਬਾਪ ਬਣਨਾ ਹੈ। ਸੋ ਇਹ ਬੜਾ ਵੱਡਾ ਸਵਾਲ ਹੈ। ਅੱਜ ਅਸੀਂ ਇੱਕ ਬਜ਼ੁਰਗ ਜੋੜੇ ਨਾਲ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਨਾਲ ਕੀ ਹੱਡ ਬੀਤੀ ਹੋਈ ਇਹਨਾਂ ਦੀ, ਜਿਹੜੇ ਇਹ ਇੱਕ ਆਸ਼ਰਮ ਦੇ ਵਿੱਚ ਆ ਕੇ ਬੈਠੇ ਹੋਏ ਨੇ। ਗੱਲਬਾਤ ਕਰਦੇ ਹਾਂ ਤੇ ਸੁਣਦੇ ਹਾਂ ਇਹਨਾਂ ਦੀ ਜਿਹੜੀ ਇਹ ਗਾਥਾ ਸੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਅਭਿਲਾਸ਼ਾ।
ਕਿੱਥੋਂ ਆਏ ਹੋ?
ਨਵਾਂ ਸ਼ਹਿਰ ਤੋਂ।
ਅੱਛਾ, ਇੱਥੇ ਕਿੰਨੇ ਸਮੇਂ ਤੋਂ ਇੱਥੇ ਹੋ ਤੁਸੀਂ?
ਹੁਣ ਤਾਂ ਥੋੜ੍ਹੇ ਦਿਨ ਹੋਏ, ਪਹਿਲਾਂ ਆ ਗਏ 3 ਮਹੀਨੇ ਮੈਂ। ਅੱਛਾ। ਹਾਂਜੀ, ਦੁਬਾਰਾ ਆਈ ਹਾਂ।
ਅੱਛਾ, ਕੀ ਇੱਦਾਂ ਦੀ ਕੀ ਨੌਬਤ ਆ ਜਾਂਦੀ ਹੈ ਜੋ ਬਜ਼ੁਰਗਾਂ ਨੂੰ ਆਸ਼ਰਮ ਦੇ ਵਿੱਚ ਆਉਣਾ ਪੈਂਦਾ ਹੈ? ਸਭ ਤੋਂ ਪਹਿਲੇ ਬਹੁਤ ਵੱਡਾ ਸਵਾਲ ਹੈ ਇਹੀ ਪੁੱਛਣਾ।
ਹਾਂਜੀ, ਹਾਂਜੀ, ਬੱਚੇ ਪੁੱਛਦੇ ਨਹੀਂ ਨਾ, ਕੇਅਰ ਨਹੀਂ ਕਰਦੇ ਬਹੁਤੇ। ਕੋਈ ਬਿਮਾਰ ਹੋ ਜਾਓ, ਕੁਛ ਹੋ ਜਾਓ, ਬੱਚੇ ਬਸ ਕਹਿ ਦਿੰਦੇ ਆ, "ਸਾਨੂੰ ਪੈਸੇ ਦਿਓ ਜੀ, ਅਸੀਂ ਤੁਹਾਡਾ ਕਰਾਉਂਦੇ ਇਲਾਜ।" ਬਸ ਆਹੀ ਪ੍ਰੋਬਲਮ ਆਉਂਦੀ ਹੈ ਬਸ, ਹੋਰ ਕੁਛ ਨਹੀਂ। ਫਿਰ ਖਾਣਾ ਪੀਣਾ ਨਹੀਂ ਠੀਕ ਟਾਈਮ ਤੇ ਮਿਲਦਾ। ਅੱਛਾ। ਹਾਂਜੀ।
ਮਤਲਬ ਇਗਨੋਰ ਕੀਤਾ ਜਾਂਦਾ ਤੁਹਾਨੂੰ?
ਹਾਂਜੀ, ਹਾਂਜੀ, ਇਗਨੋਰ ਕੀਤਾ ਜਾਂਦਾ ਜਿਸ ਚੀਜ਼ਾਂ ਫਾਲਤੂ ਬੰਦੇ ਹੁੰਦੇ ਨਾ, ਬਸ ਉਹਦੇ ਹਿਸਾਬ ਨਾਲ।
ਮਨ ਤੇ ਬਹੁਤ ਬੀਤਦੀ ਹੈ ਕਿ ਅਸੀਂ ਇਹੀ ਬੱਚਿਆਂ ਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ ਤੇ ਸਾਨੂੰ ਅੱਜ ਇਗਨੋਰ ਕਰਦੇ ਨੇ।
ਕਹਿ ਵੀ ਦਿੰਦੀ, ਮੈਂ ਤਾਂ ਕਹਿ ਵੀ ਦਿੱਤਾ, ਤੁਹਾਨੂੰ ਇੱਦਾਂ ਪਾਲਿਆ ਅਸੀਂ, ਤੁਸੀਂ ਸਾਨੂੰ ਅੱਜ ਪੁੱਛਦੇ ਨਹੀਂ ਚੰਗੀ ਤਰ੍ਹਾਂ। ਉੱਦਾਂ ਫੋਨ ਆ ਜਾਂਦਾ, ਰੋਜ਼ ਫੋਨ ਕਰ ਦਿੰਦਾ ਬਸ।
ਪਰਿਵਾਰ 'ਚ ਕੌਣ ਕੌਣ ਸੀ ਤੁਹਾਡੇ? ਮਤਲਬ ਕਿੰਨੇ ਬੱਚੇ ਸੀ ਤੁਹਾਡੇ?
ਮੇਰੇ ਦੋ ਬੇਟੀਆਂ, ਇੱਕ ਬੇਟਾ। ਅੱਛਾ। ਬੇਟੀਆਂ ਆਪਣੇ ਘਰ ਹੈ। ਹਾਂਜੀ, ਉਹ ਬੜੀ ਵਧੀਆ, ਆਪਣੇ ਘਰ ਸੁਖੀ ਹੈ। ਬੇਟੇ ਨੇ ਸਾਨੂੰ ਬਹੁਤ ਤੰਗ ਕੀਤਾ। ਅੱਛਾ। ਹਾਂਜੀ।
ਬੇਟਾ ਕੀ ਕਰਦਾ ਤੁਹਾਡਾ?
ਬੇਟਾ ਦਾ ਕੰਮ ਅੱਛਾ, ਬਹੁਤ ਵਧੀਆ ਵਾ।
ਅੱਛਾ।
ਹਾਂਜੀ।
ਨਵਾਂ ਸ਼ਹਿਰ 'ਚ ਹੀ ਹੈ?
ਹਾਂਜੀ।
ਅੱਛਾ, ਤੇ ਹੁਣ ਤੁਹਾਨੂੰ ਕਿਉਂ ਨਹੀਂ ਪੁੱਛਦੇ? ਅਗਰ ਉਹ ਸਹੀ, ਉਹਨਾਂ ਦਾ ਕਾਰੋਬਾਰ ਵੀ ਸਹੀ ਹੈ, ਪਰਿਵਾਰ ਵੀ ਸਹੀ ਹੈ, ਫਿਰ ਕਿਉਂ ਨਹੀਂ ਪੁੱਛਦੇ?
ਇਹ ਪਤਾ ਨਹੀਂ, ਸਾਨੂੰ ਨਹੀਂ ਪੁੱਛਦੇ ਬਸ। ਅਸੀਂ ਫਿਰ ਦੁਖੀ ਹੋ ਕੇ ਨਿਕਲੇ ਉਸ ਨਾ ਵੀ ਜਦੋਂ ਉਹਨਾਂ ਬੱਚਿਆਂ ਨੇ ਕੋਈ ਗੱਲ ਕੋਈ ਕਹਿਣੀ, ਉਹਨਾਂ ਨੇ ਜਵਾਬ ਉਲਟਾ ਦੇ ਦੇਣਾ। ਫਿਰ ਇਸ ਕਰਕੇ ਨਾ।
ਤੁਹਾਡੇ ਪੋਤੇ ਵੀ ਹੈ, ਪੋਤਾ ਪੋਤੀ ਵੀ ਹੈ?
ਨਹੀਂ, ਇੱਕੋ ਹੀ ਪੋਤਾ ਬਸ।
ਅੱਛਾ, ਉਹ ਪੁੱਛਦਾ ਸੀ?
ਉਹ ਵੀ ਏਦਾਂ ਹੀ ਆ।
ਅੱਛਾ।
ਹਾਂਜੀ।
ਵੀ ਮਾਂ-ਬਾਪ ਨੂੰ ਜਿਵੇਂ ਦੇਖਣਾ, ਅੱਗੋਂ ਬੱਚੇ ਨੇ ਵੀ ਉਹੀ ਕੁਝ ਕਰਨਾ ਨਾ।
ਹਾਂਜੀ, ਹਾਂਜੀ।
ਬਿਲਕੁਲ, ਕਿਉਂਕਿ ਬੱਚਾ ਇੱਕ ਹੁੰਦਾ ਬਾਂਦਰ ਬਰਾਬਰ, ਵੀ ਉਹਦੇ ਸਾਹਮਣੇ ਜਿਹੜੀ ਹਰਕਤ ਹੋਊਗੀ, ਉਹ ਵੀ ਉਹੀ ਕਰੂ।
ਬੜਾ ਪਿਆਰ ਕਰਦਾ ਸੀ ਸਾਨੂੰ।
ਅੱਛਾ।
ਹੁਣ ਵੱਡਾ ਹੋ ਗਿਆ ਨਾ ਥੋੜ੍ਹਾ, ਹੁਣ ਨਹੀਂ ਪੁੱਛਦਾ।
ਅੱਛਾ। ਹਾਂਜੀ। ਮਤਲਬ ਪਰਿਵਾਰ ਦੇ ਵਿੱਚ ਤੁਹਾਡੀ ਨੂੰਹ ਸੀ, ਪੁੱਤਰ ਸੀ ਤੇ ਪੋਤਾ ਸੀ, ਤਿੰਨਾਂ ਚੋਂ ਕੋਈ ਵੀ ਨਹੀਂ ਪੁੱਛਦਾ ਸੀ?
ਨਹੀਂ ਬਸ, ਹਾਂ। ਲੋਕਾਂ ਦੇ ਮਤਲਬ ਉਹਨੂੰ ਦਿਖਾਵੇ ਵਾਸਤੇ ਸੀ।
ਅੱਛਾ।
ਵੀ ਪੁੱਛਣਾ ਨਹੀਂ ਚੰਗੀ ਤਰ੍ਹਾਂ, ਦਵਾਈ ਦਵੂਈ ਲਿਆਉਣੀ ਤਾਂ ਵੀ ਬੋਲਣਾ। ਥੈਰੇਪੀਆਂ ਮੈਂ ਕਰਾਉਂਦੀ ਸੀ ਤਾਂ ਵੀ।
ਸੰਭਾਲ ਲਿਆ ਜੀ ਉਹਨੇ।
ਮੈਂ ਅੰਕਲ ਤੁਹਾਡੇ ਕੋਲ ਵੀ ਆਨੀ ਹਾਂ। ਮੈਂ ਇਹ ਪੁੱਛੂੰਗੀ, ਆਂਟੀ, ਜਦੋਂ ਦੇ ਤੁਸੀਂ ਇੱਥੇ ਆਏ ਹੋ, ਤੁਹਾਨੂੰ ਕਿੰਨੇ ਕੁ ਫੋਨ ਆਏ ਨੇ?
ਫੋਨ ਤਾਂ ਕਰ ਦਿੰਦਾ ਰੋਜ਼ ਹੀ। ਮੈਂ ਚੱਕਦੀ ਨਹੀਂ, ਦੁਖੀ ਹੋ ਕੇ ਕਈ ਵਾਰੀ। ਫੋਨ ਨੂੰ ਕੀ ਕਰਨਾ ਬੇਟਾ?
ਬਿਲਕੁਲ, ਫੋਨਾਂ ਨੂੰ ਕੀ ਕਰਨਾ, ਬਿਲਕੁਲ, ਕੋਲ ਰਹਿ ਕੇ ਨਹੀਂ ਜਦੋਂ ਕਦਰ ਹੋਣੀ।
ਹਾਂਜੀ, ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਅੰਕਲ? ਤੁਸੀਂ ਵੀ, ਜਿਵੇਂ ਮੀਆਂ ਬੀਬੀ ਦੋਨੋਂ ਇਸ ਉਮਰ 'ਚ ਜਦੋਂ ਸੇਵਾ ਕਰਾਉਣ ਦਾ ਅਸਲੀ ਸਮਾਂ ਹੁੰਦਾ ਹੈ ਤੇ ਉਦੋਂ ਆਸ਼ਰਮ ਦੇ ਵਿੱਚ ਆ ਕੇ ਰਹਿਣਾ ਪੈ ਰਿਹਾ ਹੈ, ਕੀ ਮਨ ਦੇ ਭਾਵ ਹੁੰਦੇ ਆ? ਆਪਾਂ ਬਿਆਨ ਵੀ ਨਹੀਂ ਕਰ ਸਕਦੇ, ਅਸੀਂ ਜ਼ਰੂਰ ਪੁੱਛਾਂਗੇ।
ਸਾਰੀਆਂ ਗੱਲਾਂ ਨਾਲੋਂ ਇਹ ਮਜਬੂਰੀ ਹੈ। ਕੋਈ ਬੰਦਾ ਆਪਣਾ ਘਰ ਛੱਡ ਕੇ ਨਹੀਂ ਜਾਂਦਾ।
ਬਿਲਕੁਲ ਸੱਚ ਹੈ।
ਸਾਡੇ ਤੇ ਐਸੀ ਮੁਸੀਬਤ ਸੱਟੀ ਨੇ ਮੁੰਡੇ ਨੇ, ਤੇ ਸਾਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਿਆ। ਇਹ ਸਾਡੇ ਰਿਸ਼ਤੇਦਾਰ ਸਾਨੂੰ ਇੱਥੇ ਲੈ ਆਏ, ਨਹੀਂ ਤਾਂ ਅਸੀਂ ਕਿੱਥੇ ਇੱਥੇ ਆਉਣਾ ਸੀ।
ਰਿਸ਼ਤੇਦਾਰ ਤਾਂ ਗੁੱਸੇ ਹੁੰਦੇ ਆ। ਕਹਿੰਦੇ ਮੇਰੇ ਭੈਣ ਭਰਾ ਕਹਿੰਦੇ, ਤੁਸੀਂ ਕਾਹਦੇ
ਰੋਂਦਾ ਇਸ ਵੇਲੇ, ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ।
ਬਿਲਕੁਲ।
ਬੱਚੇ ਕਹਿੰਦੇ ਆਸ਼ਰਮ ਨਹੀਂ ਤੁਸੀਂ ਇਹ ਜਾਣ, ਘਰੋਂ ਬਾਹਰ ਨਿਕਲੋ। ਸਾਡਾ ਮਕਾਨ ਐਡਾ ਵੱਡਾ।
ਕੋਈ ਸਹਾਰਾ ਨਹੀਂ ਇਸ ਵੇਲੇ।
ਮਕਾਨ ਤੁਹਾਡੇ ਨਾਮ ਤੇ ਸੀ?
ਮੇਰੇ ਨਾਮ।
ਤੁਹਾਡੇ ਨਾਮ ਹੈ, ਫਿਰ ਵੀ ਤੁਹਾਨੂੰ ਕੱਢਤਾ?
ਕੱਢਿਆ ਨਹੀਂ ਉਹਨਾਂ ਨੇ, ਆਪਣੀ ਦੁਖੀ ਕਰਨਾ, ਕਿਸੇ ਨੂੰ ਤੰਗ ਕਰਨਾ ਬੇਟਾ।
ਕੱਢਣਾ ਹੀ ਹੁੰਦਾ, ਇਨਡਾਇਰੈਕਟਲੀ ਕੱਢਣਾ ਹੁੰਦਾ ਹੈ ਨਾ।
ਹਾਂਜੀ, ਹਾਂਜੀ। ਖਾਣਾ ਸਵੇਰੇ ਨਾਸ਼ਤਾ 10-11 ਵਜੇ ਦੇਣਾ, ਟਾਈਮ ਤੇ ਨਹੀਂ ਦੇਣਾ। ਮੈਂ ਜਦ ਦੇਖੋ ਮੈਨੂੰ ਕਿੰਨੀ ਦੇਰ ਹੋਈ ਮੈਂ ਬੈਠੀ, ਏਦਾਂ ਹੀ ਬੈੱਡ ਤੇ ਬੈਠੀ ਹਾਂ। ਕੋਈ ਤਕਲੀਫ ਐਡੀ ਵੱਡੀ ਨਹੀਂ ਸੀਗੀ। ਫਿਰ ਥੈਰੇਪੀ ਕਰਾਉਣ ਜਾਣਾ ਸੀ ਤਾਂ ਬੋਲਦਾ ਸੀਗਾ।
ਅੱਛਾ।
ਹਾਂ।
ਵੀ ਪੈਸੇ ਲੱਗਦੇ ਆ?
ਪੈਸੇ ਨਹੀਂ, ਪੈਸੇ ਦਿਓ ਤੁਸੀਂ, ਕਹਿੰਦਾ, ਤਾਂ ਹੋਊ ਤੁਹਾਡੀ ਥੈਰੇਪੀ।
ਅੱਛਾ, ਪੈਸੇ ਵੀ ਤੁਸੀਂ ਦਿਓ?
ਹਾਂ।
ਪੈਸੇ ਦਿਓ ਤਾਂ ਚੀਜ਼ ਕੋਈ ਮੰਗਾ ਸਕਦੇ ਹੋ, ਬਗੈਰ ਪੈਸੇ ਦਿੱਤੇ ਚੀਜ਼ ਨਹੀਂ ਆਣੀ।
ਅੱਛਾ, ਪੈਸੇ ਦੋਗੇ ਤਾਂ ਕੰਮ ਹੋਣਾ ਕੋਈ।
ਏਦਾਂ ਨਹੀਂ ਕਿ ਨਾ ਨਹੀਂ ਕਰਦਾ, ਉਹ ਹੈ ਨਹੀਂ ਸੀ, ਉਹ ਦੁਕਾਨ ਬੰਦ ਹੋ ਗਈ, ਉਹ ਐਉਂ ਚਲ ਗਿਆ, ਬਹਾਨੇ ਕਰਨਾ ਨਹੀਂ।
ਪਰ ਬੱਚੇ ਅੱਜ ਕੱਲ੍ਹ ਦੇ ਇਹ ਭੁੱਲ ਜਾਂਦੇ ਨੇ ਕਿ ਮਾਂ-ਬਾਪ ਨੇ ਸਾਨੂੰ ਪਾਲਿਆ, ਜਿਹੜੇ ਬਹਾਨੇਬਾਜ਼ੀਆਂ ਹੁੰਦੀਆਂ, ਸਭ ਸਮਝ ਆਂਦੀ ਮਾਂ-ਬਾਪ ਨੂੰ।
ਬੱਚਿਆਂ ਨੂੰ ਮਾਫ ਹੈ, ਹਾਂ, ਸਾਨੂੰ ਨਹੀਂ ਮਾਫ।
ਬਿਲਕੁਲ।
ਸਾਡੇ ਬਜ਼ੁਰਗ ਨੇ ਸਾਨੂੰ ਪਾਲਿਆ, ਅਸੀਂ ਬਸ ਜਾਣ ਦਿਓ, ਬਸ ਕਰੋ, ਬਸ ਕਰੋ, ਬਸ।
ਮੈਂ ਸਮਝਦੀ ਤੁਹਾਡੇ ਭਾਵ ਮਨ ਦੇ। ਇਹ ਬਿਲਕੁਲ ਤੁਸੀਂ ਇਮੋਸ਼ਨਲ ਹੋ ਰਹੇ ਹੋ, ਕਿਉਂਕਿ ਬੱਚੇ, ਇੱਕ ਮੁੰਡਾ ਜਿਹੜਾ ਹੁੰਦਾ ਹੈ, ਉਹ ਇਦਾਂ ਦਾ ਹੁੰਦਾ ਹੈ, ਕਿਉਂਕਿ ਮਾਵਾਂ ਮੰਗ ਮੰਗ ਕੇ ਲੈਂਦੀਆਂ ਮੁੰਡਿਆਂ ਨੂੰ, ਹੈ ਨਾ? ਮਾਵਾਂ ਮੰਗ ਕੇ ਲੈਂਦੀਆਂ, ਕਿਉਂਕਿ ਮੈਨੂੰ ਵੀ ਪਤਾ ਹੈ ਨਾ। ਹਾਂ,
ਜਿੰਨਾ ਘਰ ਦਾ ਜੇਵਰ ਸੀ, ਜਿੰਨਾ ਘਰ ਦਾ ਪੈਸਾ ਸੀ, ਜਿੰਨਾ ਹੱਟੀ ਦਾ ਮਾਲ ਸੀ, ਸਾਰਾ ਉਹ ਸਮੇਟ ਗਿਆ। ਅੱਛਾ। ਉਹਨੇ ਆਪਣੇ ਬੈਂਕਾਂ ਬੂੰਕਾਂ 'ਚ ਕਿਤੇ ਪੈਸੇ ਜਮ੍ਹਾਂ ਕਰਾ ਤੇ ਪਤਾ ਨਹੀਂ ਕਿਤੇ। ਸਾਡੇ ਨਾਲ ਸਾਨੂੰ ਸਭ ਕੁਝ ਜੇ ਲੁੱਟ ਲਿਆ ਸਾਨੂੰ ਉਹਨੇ। ਹੁਣ ਸਾਡੇ ਨਾਲ ਹੱਕ ਨਹੀਂ ਮਿਲਦਾ।
ਅੱਜ ਕੱਲ ਅੰਕਲ ਜ਼ਮਾਨਾ ਇਹੀ ਹੋ ਗਿਆ ਨਾ ਕਿ ਜਦੋਂ ਵਿਆਹੇ ਜਾਂਦੇ ਨੇ ਮੁੰਡੇ, ਉਸ ਤੋਂ ਬਾਅਦ ਜਿਹੜਾ ਨੂੰਹਾਂ ਬਿਲਕੁਲ ਮਿਲ ਕੇ, ਜਿਵੇਂ ਮਿਲ ਕੇ ਇਮੋਸ਼ਨਲ ਬਲੈਕਮੇਲ ਕਰਕੇ ਸਾਰਾ ਤਰ੍ਹਾਂ ਖਾਲੀ ਕਰ ਦਿੰਦੇ ਨੇ।
ਹਾਂਜੀ, ਹਾਂਜੀ।
ਖਾਲੀ ਕਰ ਦੋ ਤਾਂ ਕਿ ਉਹ ਆਪਣੇ ਆਪ ਪਰੇਸ਼ਾਨ ਹੋ ਕੇ ਨਿਕਲ ਜਾਣ।
ਅਸੀਂ ਭੋਲੇਪਨ 'ਚ ਰਹੇ। ਬਸ ਜੋ ਕੁਛ ਸੀ, ਜੇਵਰ ਜੁਵਰ ਕਹਿੰਦੀ ਮੈਨੂੰ ਦੇ ਦਿਓ। ਸਾਰਾ ਮੈਂ ਆਪਣੇ ਕੋਲ ਰੱਖਣਾ। ਤੇ ਮੈਂ ਮੰਮੀ ਪਾਣਾ ਹੁੰਦਾ ਬਦਲ ਬਦਲ ਕੇ ਕਿੱਦਾਂ ਵੀ। 15 ਤੋਲੇ ਸੋਨਾ ਪਾਇਆ ਸੀ ਵਿਆਹ 'ਚ ਉਹਦੇ। ਅੱਛਾ। ਹੋਰ ਸਾਰਾ ਕੁਛ ਉਹਦੇ ਕੋਲ ਹੀ ਆ। ਛੱਡੋ ਤੁਸੀਂ, ਰਹਿਣ ਦਿਓ।
ਨਹੀਂ, ਤੁਹਾਡਾ ਮਨ ਬਹੁਤ ਖਰਾਬ ਹੋ ਰਿਹਾ ਨਾ, ਤੁਸੀਂ ਦੋਵੇਂ ਜਾਣੇ ਬੜੇ ਜ਼ਿਆਦਾ ਇਮੋਸ਼ਨਲ ਹੋ ਰਹੇ ਹੋ।
ਉਹ ਇਸ ਤਰ੍ਹਾਂ ਨਾ
ਬਿਲਕੁਲ ਹੌਸਲਾ ਰੱਖੋ।
ਅਸੀਂ ਹੁਣ ਇਹੀ ਵੀ ਕਦਮ ਚੱਕਿਆ ਉਹਨਾਂ ਨੂੰ ਕਿਹਾ ਵੀ ਹੁਣ ਅਸੀਂ ਘਰ ਸਾਨੂੰ ਪੁੱਛਦੇ ਨਹੀਂ, ਟਾਈਮ ਤੇ ਰੋਟੀ ਨਹੀਂ ਦਿੰਦੇ।
ਮੈਨੂੰ ਕਹਿੰਦਾ, ਤੂੰ ਮੇਰੇ ਕੋਲ ਰਹਿ, ਇਹ ਨਹੀਂ ਰੱਖਣਾ। ਲਿਖ ਦੇਵੇ। ਅੱਛਾ। ਤਾਂ ਫਿਰ ਇਹਨੂੰ ਜੋ ਧੱਕਾ ਦੇ ਦਊਗਾ।
ਮਤਲਬ ਤਦ ਤੱਕ ਨਹੀਂ।
ਮੈਨੂੰ ਹਲੇ ਤੇ ਦੇ ਨਹੀਂ ਸਕਿਆ ਉਹ, ਕਿਉਂਕਿ ਮੈਂ ਸਾਰੇ ਮੇਰੀ ਵਾਕਫੀ ਹੈਗੀ ਸਾਰੀ। ਜੀ। ਨਵੇਂ ਸ਼ਹਿਰ ਦੇ ਵਿੱਚ ਤੁਸੀਂ ਬੱਸ ਸਟੈਂਡ ਤੇ ਉਤਰ ਜਾਓ, ਰੇਲਵੇ ਸਟੇਸ਼ਨ ਤੇ ਉਤਰ ਜਾਓ, ਮੰਡੀ ਦੇ ਗੇਟ ਮੂਹਰੇ ਖੜ੍ਹ ਕੇ ਪੁੱਛ ਲਓ ਜੇ ਮੇਰੀ ਦੁਕਾਨ ਦੇ ਨਾਂ ਲੈ ਦਿਓ। ਅੱਛਾ। ਉਹ ਕਹੋਗੇ ਜੀ ਇਹ ਬੜਾ ਕੰਮ ਹੋਇਆ ਸੀ। ਕੰਮ ਬਹੁਤ ਸੀ।
ਕਿਸ ਨਾਮ ਤੋਂ ਸੀ ਤੁਹਾਡੀ ਦੁਕਾਨ?
Assam Tea Store. ਅੱਛਾ। Only tea. ਅੱਛਾ। ਸਿਰਫ ਚਾਹ ਹੀ ਮੈਂ ਵੇਚਦਾ ਸੀ ਸੁੱਕੀ। ਅੱਛਾ। ਬਸ ਕਿੰਨੀ ਕੁ
ਅਸਾਮ ਟੀ ਸਟੋਲ। ਹਾਂ। ਅੱਛਾ। ਵਧੀਆ ਚੱਲਦੀ ਸੀ?
ਬਹੁਤ।
ਕੰਮ ਬਹੁਤ ਸੀ ਸਾਡਾ।
ਅੱਛਾ।
ਬਾਹਰ ਵੀ ਜਾਂਦਾ ਸੀ ਮਾਲ।
ਬਹੁਤ ਕੰਮ ਸੀਗਾ ਜੀ ਮੇਰਾ, ਉਸ ਮੇਰਾ ਕੰਮ ਬਹੁਤ ਸੀ। ਅੱਛਾ। ਬਸ ਇਹ ਉਦੋਂ ਹੀ ਕਾਟੀ ਕਰਦਾ ਰਿਹਾ ਵਿੱਚੋਂ ਪੈਸੇ ਦੀ। ਹਜ਼ਾਰਾਂ ਰੁਪਈਏ ਵੱਟ ਕੇ ਲਿਆਣੇ। ਤੇ ਮਤਲਬ ਕਹਿੰਦਾ ਵਿੱਚੋਂ ਜੀ, ਇਹ ਵੀ ਗੱਦੀ ਪਰ ਬਿਠਾਇਆ, ਕੁਝ ਨਹੀਂ।
ਮਤਲਬ ਮਾੜੀ ਔਲਾਦ ਇੱਥੇ ਤੱਕ ਲੈ ਆਂਦੀ।
ਕਹਿੰਦਾ ਮੈਂ ਨਹੀਂ ਡੈਡੀ ਨਾਲ ਬਹਿੰਦਾ ਸੀ। ਤੁਹਾਡਾ ਕੱਲਿਆਂ ਦਾ ਹੱਕ ਆ। ਬਹੁਤ ਗੱਲਾਂ ਕਹਿੰਦਾ ਕਿ ਡੈਡੀ ਤੁਸੀਂ ਮੰਮੀ ਦੇ ਨਾਂ ਮਕਾਨ ਕਿਉਂ ਲਵਾਇਆ? ਅੱਛਾ। ਹਾਂ, ਕਹਿੰਦਾ ਪੇਕਿਆਂ ਤੋਂ ਲਿਆਈ ਸੀ। ਬਹੁਤ ਬਕਵਾਸ ਕਰਦਾ।
ਅੱਛਾ, ਮੁੰਡਾ ਵੀ ਏਦਾਂ ਬੋਲਦਾ ਹੈ?
ਹਾਂ, ਮੁੰਡਾ ਹੀ ਬੋਲਦਾ।
ਪੁੱਤ ਕੀ ਕਰਨੇ ਆ?
ਨੂੰਹ ਬੋਲੇ ਤਾਂ ਗੱਲ ਬਣਦੀ ਹੈ ਕਿ ਬੇਗਾਨੀ ਹੈ।
ਬੋਲਦੀ, ਉਹਨੂੰ ਅੱਗੇ ਕਰਦੀ ਆ।
ਅੱਛਾ।
ਹਾਂਜੀ।
ਇਹ ਵੀ ਦਿਮਾਗ ਨਾਲ ਚੱਲਣ ਵਾਲੀ ਸਕੀਮ ਹੁੰਦੀ ਹੈ ਅੱਜ ਕੱਲ੍ਹ ਬਹੁਤ। ਕਹਿੰਦੇ ਨਾ ਦਿਮਾਗ ਨਾਲ ਚੱਲ ਕੇ ਮਾਂ-ਬਾਪ ਨੂੰ ਲੁੱਟ ਲੈਣਾ।
ਹਾਂਜੀ।
ਸਾਨੂੰ ਤੋੜਨਾ ਚਾਹੁੰਦਾ ਸੀ। ਅੱਛਾ। ਮੈਂ ਕਿਹਾ ਤੂੰ ਜੋ ਮਰਜ਼ੀ ਕਰ ਲੈ, ਅਸੀਂ ਇਕੱਠੇ ਰਹਿਣਾ।
ਇਹ ਬਹੁਤ ਵਧੀਆ ਤੁਸੀਂ ਡਿਸੀਜਨ ਲਿੱਤਾ ਵੀ ਆਪਾਂ ਬੁਢਾਪੇ ਦੇ ਵਿੱਚ ਜੀਵਨ ਸਾਥੀ ਦੀ ਬਹੁਤ ਲੋੜ ਹੁੰਦੀ।
ਅਸੀਂ ਰੁਲ ਜਾਣਾ ਸੀ ਦੋਨਾਂ ਨੇ, ਇਹਨੇ ਵੀ ਰੁਲ ਜਾਣਾ ਸੀ ਸਹਾਰੇ ਤੋਂ ਬਗੈਰ, ਮੈਂ ਵੀ ਰੁਲ ਜਾਣਾ ਸੀ। ਬਿਲਕੁਲ। ਮੈਂ ਕਿਹਾ ਅਸੀਂ ਇਹ ਕੰਮ ਨਹੀਂ ਕਰਨਾ। ਮੈਂ ਜਿੱਥੇ ਇਹ ਰਹੂਗੀ ਉੱਥੇ ਮੈਂ ਰਹੂੰਗਾ।
ਤੁਹਾਡਾ ਬਹੁਤ ਵਧੀਆ ਡਿਸੀਜਨ ਹੈ, ਕਿਉਂਕਿ ਬੁਢਾਪੇ 'ਚ ਨਾ ਇੱਕ ਜੀਵਨ ਸਾਥੀ ਦੀ ਲੋੜ ਬਹੁਤ ਜ਼ਿਆਦਾ ਹੁੰਦੀ ਹੈ। ਤੁਸੀਂ ਡਿਸੀਜਨ ਬਹੁਤ ਵਧੀਆ ਲਿੱਤਾ। ਬੇਸ਼ੱਕ ਤੁਸੀਂ ਇੱਥੇ ਹੋ, ਪਰ ਤੁਸੀਂ ਇਕੱਠੇ ਹੋ।
ਇਹ ਤਾਂ ਠੀਕ ਆ, ਫਿਰ ਵੀ ਸਾਡੀ ਚਲੋ ਦੇਖਭਾਲ ਤਾਂ ਹੈਗੀ ਨਾ। ਸੀ ਮੇਰਾ ਇਲਾਜ ਨਹੀਂ ਕਰਾਇਆ ਚੰਗੀ ਤਰ੍ਹਾਂ, ਮੈਂ ਥੋੜ੍ਹਾ ਜਿਹਾ ਗਿਰੀ ਸੀ, ਦੇਖ ਲਓ।
ਉਹਨੇ ਪੁੱਤ ਵਾਲਾ ਕੋਈ ਕੰਮ ਨਹੀਂ ਸਾਡੇ ਨਾਲ ਕੀਤਾ। ਹੁਣ ਵੀ ਕਹਿੰਦਾ, ਆ ਜਾਓ, ਮੈਂ ਤੁਹਾਨੂੰ ਕਦੋਂ ਨਾ ਕੀਤੀ ਹੈ, ਮੈਂ ਤੁਹਾਨੂੰ ਸੱਦਦਾ, ਆ ਜਾਓ, ਆ ਜਾਓ, ਇੱਥੇ ਆ ਜਾਓ ਮੇਰੇ ਕੋਲ, ਮੈਂ ਤੁਹਾਡੀ ਹਰ ਤਰ੍ਹਾਂ ਸੇਵਾ ਕਰੂੰਗਾ। ਇੱਥੇ 6 ਮਹੀਨੇ ਨਹੀਂ, 5-6 ਮਹੀਨੇ ਰਹਿ ਕੇ ਗਏ ਪਹਿਲਾਂ ਇੱਥੇ, ਐਸੇ ਕਮਰੇ 'ਚ।
ਅੱਛਾ ਜੀ।
ਉਸ ਵੇਲੇ ਨਾ ਇਹ ਦੇਖ ਲਓ ਤੁਸੀਂ, ਜਿਹੜਾ ਇਹ ਮੈਨੂੰ ਲੈਣ ਆ ਗਿਆ।
ਅੱਛਾ ਜੀ।
ਸ਼ਾਹ ਜੀ ਜਿਹੜੇ ਵੱਡੇ ਨੇ, ਬਾਊ ਜੀ ਹੈ।
ਜੀ, ਜੀ। ਠੀਕ ਹੈ।
ਉਹ ਕਹਿਣ ਲੱਗੇ, ਨਹੀਂ ਜਾਣਾ। ਉਹ ਮੈਨੂੰ ਪੁੱਛਣ ਲੱਗੇ, ਤੂੰ ਜਾਣਾ? ਮੈਂ ਕਿਹਾ, ਨਹੀਂ। ਮੈਂ ਕਿਹਾ, ਇਹ ਨਰਕ ਨੂੰ ਛੱਡ ਕੇ ਮੈਂ ਸਵਰਗ 'ਚ ਬੈਠਾ ਇਸ ਵੇਲੇ, ਮੈਂ ਸਵਰਗ ਨੂੰ ਛੱਡ ਕੇ ਨਰਕ 'ਚ ਕਿਉਂ ਜਾਵਾਂ?
ਬਿਲਕੁਲ।
ਬਾਊ ਜੀ ਬੜੇ ਖੁਸ਼ ਹੋਏ। ਲੇਕਿਨ ਮੈਂ ਕਰ, ਮੇਰੇ ਪੈਰਾਂ 'ਚ ਜਾਨ ਹੈ ਨਹੀਂ ਉੱਡਣ ਜੋਗੀ, ਮੈਂ ਕਰਾਂ ਕੀ?
ਬਿਲਕੁਲ।
ਪੈਸੇ ਹੈ ਨਹੀਂ, ਜੇ ਪੈਸੇ ਬਗੈਰ ਪੁੱਛਦਾ ਕੋਈ ਨਹੀਂ।
ਇਹ ਸੱਚ ਹੈ ਬਿਲਕੁਲ, ਜੇ ਜਿਨ੍ਹਾਂ ਦੇ ਬੱਚੇ ਨਹੀਂ ਪੁੱਛਦੇ, ਅਗਰ ਆਸ਼ਰਮ ਦੇ ਵਿੱਚ ਸਹੀ ਸੇਵਾ ਹੁੰਦੀ ਹੈ ਤਾਂ ਉਹ ਇੱਥੇ ਰਹਿ ਕੇ ਜ਼ਿਆਦਾ ਖੁਸ਼ ਹੁੰਦੇ ਨੇ ਵੀ ਸਾਡੀ ਘੱਟੋ ਘੱਟ ਸਾਂਭ ਸੰਭਾਲ ਤੇ ਹੁੰਦੀ ਹੈ ਨਾ।
ਇੱਥੇ ਇੱਦਾਂ ਨਾ ਫਿਰ ਇਲਾਜ ਤਾਂ ਕਰਾਉਂਦੇ ਨਾ।
ਗੱਲ ਕਰਦੇ ਨਾ, ਸਾਡਾ ਦਿਲ ਰੋਂਦਾ ਇਸ ਵੇਲੇ।
ਬਿਲਕੁਲ, ਬਿਲਕੁਲ ਰੋਂਦਾ।
ਸਾਨੂੰ ਨਾ ਕਹੋ। ਤੁਸੀਂ ਆਪੇ ਅੰਦਾਜ਼ਾ ਲਾ ਲਓ ਜੋ ਲਾਣਾ, ਬਸ ਛੱਡੋ, ਸਾਨੂੰ ਕੀ ਹੈ, ਅਸੀਂ ਕੀ ਕਰਨਾ ਹੈਗਾ।
ਬਿਲਕੁਲ ਸੱਚ ਹੈ। ਦੇਖ ਸਕਦੇ ਹੋ ਤੁਸੀਂ ਮਾਂ-ਬਾਪ ਦੇ ਭਾਵ ਕਿੱਦਾਂ ਦੇ ਨੇ, ਮਾਂ-ਬਾਪ ਕਿੰਨਾ ਰੋ ਰਹੇ ਨੇ ਦੋਨੋਂ।
ਕਿਸੇ ਨੇ ਵੀ ਵੱਡਾ ਹੋਣਾ ਮੁੰਡੇ ਨੇ, ਬਿਲਕੁਲ। ਪੋਤੇ ਨੇ ਸਾਡੇ ਨੇ, ਉਸ ਵੇਲੇ ਜਦ ਇਹਨੂੰ ਇਹ ਨਕਸ਼ਾ ਕਿਤੇ ਦਿਖਾਤਾ ਰੱਬ ਨੇ, ਤਾਂ ਇਹਨੂੰ ਜ਼ਰੂਰ ਚੇਤੇ ਆਊਗਾ ਵੀ ਮੈਂ ਆਪਣੇ ਮਾਂ ਬਾਪ ਨੂੰ ਦੁਖੀ ਕੀਤਾ।
ਅੰਕਲ ਜੀ, ਇਹ ਤਾਂ ਕਰਮਾ ਹੈ ਵੀ ਕਰਮਾ ਮੁੜ ਕੇ ਆਂਦਾ ਹੁੰਦਾ ਹੈ।
ਆਉਂਦਾ, ਕਿਉਂ ਨਹੀਂ ਆਉਂਦਾ? ਅਸੀਂ ਬਹੁਤ ਦੁਖੀ ਹੋ ਗਏ ਜੀ, ਅਸੀਂ ਮਜਬੂਰ ਹੋ ਕੇ ਘਰ ਛੱਡ ਦਿੱਤਾ, ਸਾਰਾ ਕੁਝ ਛੱਡ ਕੇ ਅਸੀਂ ਆ ਗਏ ਇੱਥੇ। ਹਲੇ ਮੇਰਾ ਰੂਹ
ਜਦੋਂ ਦੇ ਤੁਸੀਂ ਇੱਥੇ ਆਏ ਹੋ, ਉਦੋਂ ਦੇ ਤੁਹਾਨੂੰ ਕੋਸ਼ਿਸ਼ ਨਹੀਂ ਕੀਤੀ ਇਹਨਾਂ ਨੇ ਵਾਪਸ ਲਿਜਾਣ ਦੀ ਹੁਣ? ਨਹੀਂ?
ਔਰ ਮੈਂ ਕਿਹਾ ਸੀ ਅਸੀਂ ਆਉਣਾ ਨਹੀਂ, ਜਦੋਂ
ਕਦੋਂ ਆਉਣਾ, ਕਦੋਂ ਆਉਣਾ, ਇਹ ਤਾਂ ਪੁੱਛੋ, ਦੋ ਚਾਰ ਵਾਰੀ ਪੁੱਛੂਗਾ, ਫਿਰ ਪਤਾ ਲੱਗੂਗਾ।
ਮੈਂ ਕਰਾਨੀ ਥੈਰੇਪੀਆਂ।
ਆ ਜਾਓ ਹੁਣ।
ਪਿੱਠ ਦੀ ਪਿੱਠ ਵਿੱਚ ਨਾ।
ਚੱਲਦਾ ਪਿਆ।
ਅੱਜ ਹਾਂ, ਤੁਹਾਡਾ ਇਲਾਜ ਹੋ ਗਿਆ।
ਅੱਛਾ ਜੀ।
ਅਸੀਂ ਵਿਗਾੜਨੀ ਕਾਹਨੂੰ ਮੂੰਹ ਦੀ? ਅਸੀਂ ਮੂੰਹ ਦੀ ਨਹੀਂ ਵਿਗਾੜਨੀ।
ਅੱਛਾ ਜੀ।
ਅਸੀਂ ਸੱਚੀ ਕਿ ਇਲਾਜ ਚੱਲਦਾ ਪਿਆ ਇਹਨਾਂ ਦੇ, ਜਦੋਂ ਇਲਾਜ ਸਹੀ ਹੋ ਜਾਊਗਾ, ਠੀਕ ਹੋ ਜਾਊਗੇ ਫਿਰ।
ਮੈਂ ਕਿਹਾ ਕਿ ਨਹੀਂ ਜਾਣਾ, ਲੈਣਾ ਬੇਸ਼ੱਕ।
ਨਹੀਂ, ਬਾਰ-ਬਾਰ ਜਾ ਕੇ ਬੇਇੱਜ਼ਤੀ ਸਹਿਣ ਨਾਲੋਂ ਠੀਕ ਹੈ।
ਜਾਵਾਂ, ਇਹ ਇੱਕ ਦਿਨ ਨਹੀਂ ਕੱਟ ਸਕਦੀ।
ਬਿਲਕੁਲ ਸੱਚ ਹੈ।
ਇਹਦਾ ਹੁਣ ਹੀ ਇਹ ਹਾਲ ਦੇਖੋ ਕੀ ਹੋਇਆ।
ਬਿਲਕੁਲ।
ਤੁਰਿਆ ਨਹੀਂ ਜਾਂਦਾ ਨਾ ਮੇਰੇ ਕੋਲ, ਇਸ ਕਰਕੇ ਮੈਨੂੰ ਪਾਣੀ ਪੂਣੀ ਦੇ,
ਇਹ ਬੁਢਾਪੇ 'ਚ ਇੱਕ ਜੀਵਨ ਸਾਥੀ ਦੀ ਬਹੁਤ ਲੋੜ ਹੁੰਦੀ ਹੈ। ਬਿਲਕੁਲ, ਕਿ ਅਗਰ ਇੱਕ ਢਹਿੰਦਾ ਹੈ ਥੋੜ੍ਹਾ, ਦੂਜਾ ਉਹ ਸੰਭਾਲ ਲੈਂਦਾ ਹੈ। ਇਹ ਬਹੁਤ ਲੋੜ ਹੁੰਦੀ ਹੈ। ਤੁਸੀਂ ਦੋਨਾਂ ਨੇ ਬਹੁਤ ਵਧੀਆ ਡਿਸੀਜਨ ਲਿੱਤਾ ਹੈ ਇਸ ਉਮਰ 'ਚ, ਜਿਵੇਂ ਇੱਕ ਦੂਜੇ ਨੂੰ ਚੁਣਿਆ, ਬਹੁਤ ਵਧੀਆ ਕੀਤਾ ਹੈ।
ਹਾਂਜੀ।
ਮਰ ਕੇ ਜੁਦੇ ਹੋਵਾਂਗੇ ਅਸੀਂ, ਅਸੀਂ ਨਹੀਂ ਇੱਦਾਂ ਹੁੰਦੇ। ਕੋਈ ਕਰਨ ਮੈਨੂੰ ਕਰਨ ਵਾਲਾ ਘਰ ਜੰਮਿਆ ਨਹੀਂ। ਅਸੀਂ ਪੰਜ ਭਰਾ ਸੀਗੇ, ਪੰਜਾਂ ਵਿੱਚੋਂ ਤਿੰਨ ਭੈਣਾਂ ਸੀ। ਨਾ ਕੋਈ ਭੈਣ ਰਹੀ, ਨਾ ਕੋਈ ਭਣੋਈਆ ਰਿਹਾ, ਨਾ ਕੋਈ ਮਾਂ ਬਾਪ ਰਹੇ, ਨਾ ਕੋਈ, ਕੋਈ ਵੀ ਨਹੀਂ ਸਵਾਰੇ ਮੇਰੇ ਚੋਂ। ਪਰਿਵਾਰ ਦੇ ਵਿੱਚੋਂ ਇੱਕ ਮੈਂ ਹੀ ਬਚਿਆ। ਮੇਰੀ ਵੀ ਵਾਰੀ ਆ ਜਾਣੀ, ਆਉਣ ਵਾਲੀ ਹੈ ਕਿ ਕਦੋਂ ਮਰਜ਼ੀ ਆ ਜਾਏ। ਇਹਦਾ ਕੀ ਬਣੂ?
ਬੋਲਦਾ ਬਹੁਤ ਸੀ।
ਮੈਂ ਕਿਹਾ, ਮੇਰਾ ਸਭ ਕੁਝ ਤੁਸੀਂ ਲੈ ਲਓ, ਰਾਜੀ ਕਰ।
ਨਹੀਂ, ਇਹ ਬੜਾ ਵਧੀਆ ਭਾਵ ਤੁਸੀਂ ਦੇਖਿਆ, ਤੁਹਾਨੂੰ ਦਿਖਾਇਆ ਹੈ ਕਿ ਇਹ ਜਿਹੜੇ ਬਜ਼ੁਰਗ ਜੋੜਾ ਹੈ, ਉਹ ਇੱਕ ਦੂਜੇ ਦੀ ਕਿੰਨੀ ਹਿਮਾਇਤ ਕਰ ਰਿਹਾ, ਕਿੰਨਾ ਪਿਆਰ ਦੋਨਾਂ ਦੇ ਵਿੱਚ ਹੈਗਾ ਕਿ ਅਗਰ ਇਹ ਜਾਣਗੇ, ਆਂਟੀ ਜਾਣਗੇ ਤੇ ਅੰਕਲ ਕਹਿੰਦੇ ਮੈਂ ਨਾਲ ਜਾਵਾਂਗਾ। ਇਹ ਬਹੁਤ ਵਧੀਆ ਗੱਲ ਹੈ, ਮੈਨੂੰ ਇਹਨਾਂ ਦੀ ਸ਼ਲਾਘਾਯੋਗ ਲੱਗੀ ਹੈ। ਬਿਲਕੁਲ, ਬੱਚੇ ਜਿਹੜੇ ਨੇ ਉਹ ਉਹਨਾਂ ਨੂੰ ਆਸ਼ਰਮ ਦੇ ਵਿੱਚ ਛੱਡ ਆਏ ਨੇ, ਮਾਂ-ਬਾਪ ਬਿਲਕ ਬਿਲਕ ਕੇ ਰੋ ਰਹੇ ਨੇ। ਅਜਿਹੇ ਬੱਚਿਆਂ ਨਾਲੋਂ ਮਾਂ-ਬਾਪ ਬੇਔਲਾਦ ਹੋਣਾ ਜ਼ਿਆਦਾ ਵਧੀਆ ਸਮਝਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੀ ਸਟੋਰੀ ਨੂੰ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ Great Punjab TV ਦੇ ਨਾਲ।